ਤਾਨਕ ਤੋਂ ਦਿਲ ਨੂੰ ਝੰਜੋੜ ਕੇ ਰੱਖ ਦੇ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਰਾਤ ਦੀ ਹਨੇਰੀ ਨੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿੱਤੀ ਹੈ ਉੱਥੇ ਹੀ ਇਸ ਗਰੀਬ ਪਰਿਵਾਰ ਤੇ ਕਹਿਰ ਟਾ ਦਿੱਤਾ ਕਿਉਂਕਿ ਕੁਝ ਹੀ ਕਿਲੋਮੀਟਰ ਦੀ ਦੂਰੀ ਤੇ ਅੱਗ ਲੱਗੀ ਸੀ ਕਿ ਤੇਜ ਹਨੇਰੀ ਦੇ ਕਾਰਨ ਦੋ ਗੁਜਰ ਪਰਿਵਾਰਾਂ ਦੇ ਘਰ ਜਿਹੜੇ ਨੇ ਇਸ ਅਗਦੀ ਲਪੇਟ ਵਿੱਚ ਆ ਗਏ ਜਿੱਥੇ ਕਿ ਉਸ ਪਰਿਵਾਰ ਦਾ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਤਾਂ ਦੱਸਦੀ ਕਿ 20 ਤੋਂ 25 ਮੱਝਾਂ ਜਿਹੜੀਆਂ ਨੇ ਸੜ ਕੇ ਸੁਆਹ ਹੋ ਗਈਆਂ ਨੇ 15 ਬੱਕਰੀਆਂ ਸਨ ਜੋ ਕਿ ਸੜ ਕੇ ਜਿੰਦਾ ਹੀ ਸੜ ਕੇ ਸੁਆਹ ਹੋ ਚੁੱਕਿਆ ਰਹੇ ਤਾਂ ਉਥੇ ਦੱਸਦੀ ਕਿ ਇਸ ਪਰਿਵਾਰ ਦੇ ਵਿੱਚ ਘਤੀ ਦਾ ਵਿਆਹ ਵੀ ਰੱਖਿਆ ਹੋਇਆ ਸੀ ਕਿ ਜੋ ਉਸ ਧੀ ਦੇ ਵਿਆਹ ਲਈ ਜੋੜਿਆ ਸੀ ਉਹ ਵੀ ਸਾਰਾ ਜੜਾ ਸੜ ਕੇ ਸੁਆਹ ਹੋ ਗਿਆ ਸੋ ਪਰਿਵਾਰ ਹੁਣ ਸਰਕਾਰ ਤੋਂ ਮਦਦ ਦੀ ਗੋਹਾਰ ਲਗਾ ਰਿਆ ਹੈ ਕਿ ਉਹ ਬਹੁਤ ਗਰੀਬ ਨੇ ਉਹਨਾਂ ਦਾ ਜੋ ਵੀ ਹੱਥ ਬਣਦਾ ਉਹਨਾਂ ਨੂੰ ਦਿੱਤਾ ਜਾਵੇ। ਕੋਠੀ ਤੋਂ آگ ਆਈ ਹੈ ਨੇਰੀ ਵਿੱਚ ਤੇ ਇੱਥੇ ਸਾਡੇ ਪੁੱਲਾਂ ਦੇ ਬਿੱਤੋਂ ਦੀ ਲੰਘ ਗਈ ਹੈ। ਸਾਡੀਆਂ ਜਾਣੇ 20-25 ਮਹੀਆ ਚੜੀਆਂ ਨਾ ਉਹ ਜਲ ਚੁਕੀਆਂ। 10 ਬੱਕਰੀਆਂ ਵੀ ਇੱਕ ਘਰ ਦੀਆਂ ਜਲ ਚੁਕੀਆਂ ਆ। 20 15 ਮਹੀਆ ਇੱਕ ਘਰ ਦੀਆਂ ਜਲ ਚੁਕੀਆਂ। ਬੱਕਰੀਆਂ 10 ਬੱਕਰੀਆਂ ਇੱਕ ਘਰ ਦੀਆਂ ਜਲ ਚੁਕੀਆਂ ਆ। 4p ਟਰੈਕਟਰ ਵਗੈਰਾ ਕੋਈ ਹੋਰ ਇੱਕ ਟਰੈਕਟਰ ਵੀ ਜਲ ਗਿਆ ਆ ਤੇ ਸਾਡੇ 3 ਲੱਖ ਸਾਡਾ ਸੋਨਾ ਜਿਹੜਾ ਉਹ ਵੀ ਜਲ ਚੁੱਕਾ ਆ ਇੱਕ ਘਰ ਦਾ 4 ਲੱਖ ਰੁਪਈਆ ਇਕੱਠਾ ਕੀਤਾ ਸੀ ਪੈੜੀ ਲੈਣ ਵਾਸਤੇ ਤੇ ਦੂਜੇ ਪੁਰਾਣੇ 5 ਲੱਖ ਰੁਪਈਆ ਕੀਤਾ ਸੀ ਪੈੜੀ ਲੈਣ ਵਾਸਤੇ ਇਕੱਠਾ ਕੀਤਾ ਸੀ ਉਹ ਵੀ ਵਿੱਚੇ ਜਲ ਗਿਆ ਹੈ ਅਜੇ ਇੱਥੇ ਤੱਕ ਕੋਈ ਨਹੀਂ ਆਇਆ ਪੁਲਸ ਵਾਲੇ ਆਏ ਸੀ ਮੁਲਾਜ਼ਮ ਥਾਣੇ ਉਹ ਵੀ ਕੁਝ ਲੇਖ ਲਾ ਕੇ ਲੈ ਗਏ ਤੇ ਅਜੇ ਤੱਕ ਸਾਨੂੰ ਇੱਥੇ ਕੁਝ ਨੁਸਾਨ ਕੋਈ ਨਹੀਂ ਸਾਡ ਨੂੰ ਦਿੱਤਾ ਵੀ ਲਿਆ ਜੇ ਕੋਈ ਪਰੋਸਾ ਸਾਨੂੰ ਦਿੰਦੇ ਆ ਵੀ ਤਾਂ ਪਿੰਡ ਦੇ ਦਿੰਦੇ ਆ ਵੀ ਤੁਹਾਡਾ ਕੁਝ ਨਾ ਕੁਝ ਕਰਾਂਗੇ ਤੁਹਾਨੂੰ ਬਹੁਤ ਘਾਟਾ ਹੋਇਆ ਤੁਹਾਡੇ ਨਾਲ ਬਹੁਤ ਘਾਟਾ ਨਾਰਤ ਗਈ ਹੈ ਤੁਹਾਡੇ ਨਾਲ ਤੁਹਾਡੀ ਮਦਦ ਕਰਾਂਗੇ ਅਜੇ ਤੱਕ ਬਾਜੀ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ ਸਾਡੀ ਇਹੋ ਮੰਗਿਆ ਵੀ ਸਾਡੀ ਸਾਡੀ ਮੰਗ ਪੂਰੀ ਹੈ ਜਿਹੜੀ ਸਾਡਾ ਨੁਕਸਾਨ ਇਹ ਸਾਨੂੰ ਦਿੱਤਾ ਜਾਵੇ ਕੋਈ ਬੱਚਿਆਂ ਨੂੰ ਬਚਾਇਆ ਜਿਹੜੇ ਬੱਚੇ ਇੱਕ ਗੁੱਡੀ ਦੇ ਨਾਲ ਲੱਕ ਨੂੰ ਸੀਖ ਲੱਗ ਗਿਆ ਦਾ ਜੀ ਆਸੀ ਆ ਰਹੇ ਸਰਕਾਰਾਂ ਕੋਲ ਇਹੋ ਮੰਗ ਮੰਗਦੇ ਆਂ ਵੀ ਸਾਡਾ ਹੱਕ ਦਿੱਤਾ ਜਾਵੇ ਯਾਰ ਅਸੀਂ ਗਰੀਬ ਬੰਦੇ ਆਂ ਅਸੀਂ ਮੰਗ ਕੇ ਰੋਟੀ ਖਾਣ ਵਾਲੇ ਬੰਦੇ ਆਂ ਭਾਜੀ ਬੱਚੇ ਲੈ ਕੇ ਲਿੱਤੀਆਂ ਬੱਚੇ ਸੁੱਤੇ ਹੀ ਬਾਵਾ ਤੋਂ ਖਿੱਚ ਕੇ ਬੱਚੇ ਖੜੇ ਆ ਬੱਚੇ ਮਾਂਾਂ ਬਚਾਇਆ ਕੋਈ ਕੁਝ ਨਹੀਂ ਕੀਤਾ ਉਹ ਪਹੁੰਚਾੜ ਗਿਆ ਜੋ ਦਾ ਦਾਗ ਮੰਜੀ ਮੰਜੀ ਜੋ ਪਾਂਦਾ ਟੀਕਰ ਮੱਜਾਂ ਜੋ ਕੁਝ ਵੀ ਹੈ ਹੀ ਸੜ ਗਿਆ ਬੰਦੇ ਤੇ ਨਹੀਂ ਮਰ ਗੋਗੀ ਤੇ ਜਲ ਗਈ ਬਾਕੀ ਨੀ ਮੇਟਿਆ ਟਿਕਟ ਟਰੇ ਦੀ ਮੱਜਾਂ ਕੁਛ ਨਹੀਂ ਬਚਿਆ ਸੋਨਾ ਗਹਿਣਾ ਜੋ ਪੈਹੇ ਪੁਹੇ ਕੋਈ ਨਾ ਸਰਕਾਰ ਆਈ ਦੇ ਨੰਨ ਚ ਮੇਰਾ ਦੀ ਵੀ ਕੋਈ ਨਹੀਂ ਗੱਡੀ ਉਧੂ ਪਹੁੰਚੀ ਜਦ ਤੂੰ ਆਪ ਸੜ ਤੁੰਗਿਆ ਹੀ ਸਭ ਕੁਝ ਮਦਦ ਮੰਗਨੀ ਸਾਨੂੰ ਜੋ ਕੁਛ ਵੀ ਹੈ ਸਾਡਾ ਦਰਿਆ ਸਾਡਾ ਮਾਂ ਹੁਣ ਸਾਫ ਹੋਣਾ ਜਾਈਦਾ ਇਹ ਰਾਤ ਸਾਡਾ ਮਾਮਾ ਪੂਰਾ ਗਿਆ ਇਕੱਲੇ ਹੀ ਸਾਰੇ ਚਲ ਗਏ ਉੱਥੇ ਹਾਂਜੀ ਇਹ ਮਗਰ ਕਿਤੇ ਆਇਆ ਜੇ ਨਾਲ ਦੀਆਂ ਹੀ ਇਹਨਾਂ ਨੇ ਵਿਚ ਵਿਚ ਕੱਢੇ ਮੱਜਾਂ ਬਦਿਆਂ ਹੀ ਪਿੰਡ ਦੇ ਨੇ ਹੋਰੀ ਨਾ ਬਾਕੀ ਮੱਜਾਂ ਕੋ 20 25 ਸੜ ਗੀਆਂ ਆ ਕੁਈ ਬੱਕਰੀਆਂ ਸੜ ਗਈਆਂ ਘਰ ਵੀ ਸਾਰਾ ਸੜ ਗਿਆ ਤੇ ਵਾਈ ਬੁੱਟੀ ਗਈ ਸਾਰੇ ਮੇਹਨੂ ਕੱਖ ਨਹੀਂ ਦੇ ਰਿਆ ਸਾਰਾ ਸੜ ਗਿਆ ਤੇ ਵਾਈ ਬੁੱਟੀ ਗਈ ਸਾਰੇ ਘਰ ਵੀ ਕਿ ਹੋਰ ਕੀ ਜਿਹੜੀ ਕੋਈ ਟਰੈਕਟਰ ਪਿਆ ਹੋਰ ਕੀ ਜਿਹੜਾ ਨਹੀਂ ਨਵਾਂ ਜਿੰਦਾ ਆਇਆ ਉਹ ਵੀ ਸੜ ਗਿਆ ਤੇ ਮੁੰਡੀਆਂ ਬੱਕਰੀਆਂ ਚ ਪੈ ਹੈ ਕੋਈ ਥਾਂ ਲੈਣਾ ਹੁਣ ਮੱਝਾਂ ਵੇਚ ਦੇ ਪੈਸੇ ਹੀ 4-5 ਲੱਖ ਰੁਪਏ ਉਹ ਵੀ ਸੜ ਗਏ ਉਹ ਵੀ ਸੜ ਗਏ ਕੋਟਲੀ ਤੋਂ ਆਈ ਅੱਗ ਲੱਗੀ ਨਹੀਂ ਕੋਈ ਨਹੀਂ ਆਏ ਆਹੀ ਮੌਕਾ ਵੇਖੇਗੇ ਕੀ ਮੰੰਤੀ ਕਰਦੇ ਆ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗਦੇ ਆ ਅਸੀਂ ਮੰਗ ਇਹੋ ਮੰਗਦੇ ਆ ਵੀ ਜੋ ਸਾਡਾ ਹਾਥ ਆਉਣੀ ਸਾਨੂੰ ਹੱਥ ਦਿੱਤਾ ਜਾਵੇ ਹੱਕ ਦਿੱਤਾ ਜਾਵੇ ਕੱਲ ਨਾ ਵੀਰ ਜੀ ਸ਼ਾਮੀ ਜਿਹੜੀ ਅੱਗ ਲੱਗੀ ਆ ਇਹ ਕੋਟਰੀ ਵਾਲੀ ਹੁੰਦੀ ਹੈ ਪਿੰਡ ਮੰਮਥਾਣੀ ਦਾ ਕੇ ਬਹੁਤ ਤੇਜ਼ ਹਵਾਣਾ ਇੱਥੇ ਸਾਡੇ ਰਾਇ ਚੱਕ ਪੇੜ ਮਹਿਰ ਗੁਜਰ ਨੇਰਾ ਹੀ ਹੈ ਮਹਿਰਾਂ ਦਾ ਬਹੁਤ ਜ਼ਿਆਦਾ ਵੀਰ ਦਾ ਨੁਕਸਾਨ ਹੋਇਆ ਇਹ ਮੌਕੇ ਦੇ ਕੱਲ ਰਾਤ ਜਿੰਨਾ ਕੋ ਹੋ ਸਕਿਆ ਬਚਾਅ ਕੀਤਾ ਵਾ ਵੀਰ ਦੇ ਡੰਗਰ ਸੜ ਗਏ ਅੱਗ ਦੀ ਸਪੀਡ ਹੀ ਇੰਨੀ ਹੈ ਕਿ ਭਜੰਦਾ ਮੌਕਾ ਹੀ ਮਿਲਿਆ ਛੋਟੇ ਛਿਹਰੇ ਬੱਚੇ ਅੱਗ ਚੋਂ ਬੜੀ ਮੁਸ਼ਕਲ ਕੱਢੇ ਆ ਆ ਪਸ਼ੂ ਆ ਵੇਖੋ ਸਾਹਮਣੇ ਮਰੇ ਪਏ ਆ ਆ ਪੇਟੀਆਂ ਚ ਪੈਸੇ ਇਹਨਾਂ ਵਿਆਹ ਧਰਿਆ ਸੀ ਆਪਣੀਆਂ ਕੁੜੀਆਂ ਦਾ ਭੈਣਾਂ ਭੜੀਆਂ ਦਾ ਉਹ ਪੇਟੀਆਂ ਦੇ ਵਿੱਚੇ ਪੈਸੇ ਸੜ ਗਏ ਲੱਗ ਜਗ ਦੇ ਵੀਰ ਆਏ ਆ ਪਰ ਅੱਗ ਇੰਨੀ ਤਾਂ ਸੀ ਕਿ ਪੜਾਣੀ ਦੇ ਅੱਗ ਲੱਗਣ ਕਰਦਾ ਸੇਕ ਬਹੁਤ ਜ਼ਿਆਦਾ ਸੀ ਆ ਭਾਂਡੇ ਵਾਲ ਮੋਨਿਆਂ ਦੇ ਇੰਨੀ ਅੱਗ ਦਾ ਸੇਕ ਹੀ ਭਾਂਡੇ ਤੱਕ ਪਿਗਲ ਗਿਆ ਇਹਨਾਂ ਵੀਰਾਂ ਦਾ ਟਰੈਕਟਰ ਸੜ ਗਿਆ ਮੋਟਰਸਾਈਕਲ ਸੜ ਗਿਆ ਯਾਨੀ ਕਿ ਕੋਈ ਤਾਂ ਜੋ ਮੌਜੂਦ ਹੁੰਦਾ ਸਿਰਫ ਇੱਕ ਬੱਚੇ ਬਚਾਲੇ ਆ ਤੇ ਡੰਗਰ ਤੱਕ ਸੜ ਗਿਆ ਕ੍ਰਾਂ ਤੱਕ ਸੜ ਗਿਆ ਨਾ ਵੀ ਆਦਾ ਨਾ ਉਹ ਸੜ ਗਿਆ ਬਹੁਤ ਜਿਆਦਾ ਓਖਾ ਹੋ ਗਿਆ ਸਾਰੇ ਲਖਨਵਾਸੀ ਆਏ ਮਦਦ ਕਰਨ ਪਰ ਅੱਗੇ ਯੋਰ ਨਹੀਂ ਚੱਲਿਆ ਕਿਦਾ ਵੀ ਸੋ ਸਾਰਿਆਂ ਨੂੰ ਬੇਨਤੀ ਆ ਮੀਡੀਆ ਨੂੰ ਬੇਨਤੀ ਆ ਸਰਕਾਰ ਨੂੰ ਬੇਨਤੀ ਆ ਕਿ ਇਹਨਾਂ ਦੀ ਭਾਰ ਭਾਈ ਕੀਤੀ ਜਾਵੇ ਤਗੜੇ ਲੈਵਲ ਦੀ ਬਹੁਤ ਜ਼ਿਆਦਾ ਇਨਸਾਨ ਹੋ ਗਿਆ ਜਰ ਤਖਤਾਨ ਕੋਈ 20 ਲੱਖ ਤੋਂ ਵੱਧਦਾ ਹੋ ਗਿਆ ਇਹਦਾ ਜਦੋਂ ਤੁਸੀਂ ਇੱਥੇ ਮੌਜੂਦ ਸੀ ਰਾਤ ਉਸ ਟਾਈਮ ਕੋਈ ਪ੍ਰਸ਼ਾਸਨ ਕਰਤਾਰੀ ਜਾਂ ਫਾਇਰ ਬ੍ਰਿਗੇਡ ਵਾਲਾ ਪਹੁੰਚਿਆ ਜੀ ਫਾਇਰ ਬ੍ਰਿਗੇਡ ਦੀ ਗੱਡੀ ਲਾਸਟ ਤੇ ਆਈ ਆ ਜੀ ਐਂਡ ਦੀ ਬਾਕੀ ਜਦੋਂ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਬੜੇ ਫੋਨ ਲਾਇਆ ਕਦੀ ਫੋਨ ਵਿਅਸਤ ਆਉਂਦਾ ਕਦੀ ਕੋਸ਼ ਹੁੰਦਾ ਹੀ ਕਦੀ ਕੁਝ ਕਹਿੰਦੇ ਹੀ ਬੜਿਆਂ ਨੂੰ ਫੋਨ ਲਾਇਆ ਜੀ ਸਾਰੇ ਨੂੰ ਲਾਇਆ ਇੱਥੇ ਜਿੰਨੇ ਵੀ ਲੋਕ تھے ਕਿ ਆਪਣੇ ਨੌਜਵਾਨ ਜੰਗ ਜਦੇਸ਼ ਨੇ ਸਾਰਿਆਂ ਨੇ ਫੋਨ ਲਾਇਆ ਕਿਸੇ ਨੇ ਕੋਈ ਰਿਸਪੌਂਸ ਦਿੱਤਾ ਗੋ ਵੱਡੇ ਪੱਦਰ ਤੇ ਮਈਆਂ ਸੜੀਆਂ ਨੇ ਕੋਈ ਪਸ਼ੂ ਪਾਲਣ ਨੂੰ ਭਾਗ ਦੇ ਤੌਰ ਤੇ ਅਧਿਕਾਰੀ ਪਹੁੰਚੇ ਹੁੰ ਤਾਂ ਕੋਈ ਨਹੀਂ ਪਹੁੰਚਾ ਜੀ ਇਸ ਤੱਕ ਤਾਂ ਕੋਈ ਨਹੀਂ ਆਇਆ ਰਾਤ ਵੀ ਆਪਾਂ ਇੱਥੋਂ ਅੱਧੀ ਰਾਤ ਨੂੰ ਗਏ ਕੋਈ 1.5 2 ਵਜੇ ਕੋਈ ਨਹੀਂ ਆਇਆ ਅਸਵੇਰ ਦੇ ਵਿੱਚ ਇੱਥੇ ਹੀ ਕੋਈ ਨਹੀਂ ਆਇਆ ਨਾ ਸਾਰਿਆਂ ਨੇ ਇਹ ਗਰੀਬ ਬੰਦੇ ਆ ਗਰੀਬ ਦੀ ਸਾਰ ਕੋਈ ਨਹੀਂ ਲੈਂਦਾ ਮਾਰਿਆ ਗਰੀਬ ਜਾਂਦਾ ਹਰ ਸੋ ਇਹ ਮਾਤਰ ਸਾਥੀ ਆਪਣਾ ਗਰਜਗਾਰ ਚਲਾਉਂਦੇ ਹੀ ਗੇ ਦੋਦੇ ਦੇ ਸਿਰ ਤੋਂ ਇਹਨਾਂ ਦਾ ਉਹ ਸਾਰਾ ਕਿੱਤਾ ਖਤਮ ਹੋ ਗਿਆ ਜੀ ਇਹਨਾਂ ਦੇ ਸਿਰ ਦੀ ਛੱਤ ਵੀ ਇਹਨਾਂ ਮੀਂਹ ਚ ਬੈ ਕੇ ਰਾਤ ਕੱਟੀ ਐ ਸੋ ਲੱਗ ਲੱਗੇ ਰਹੇ ਪਿੰਡਾਂ ਦੇ ਲੋਕਾਂ ਨੇ ਰੋਟੀ ਪਾਣੀ ਖਵਾਇਆ ਵਾ ਜਿਹਨਾਂ ਖਵਾਇਆ ਨਾ ਧੰਨਵਾਦ ਸੋ ਸਾਰਿਆਂ ਨੂੰ ਬੇਨਤੀ ਐ ਕੋ ਪਿੰਡਾਂ ਵਾਲੇ ਵੀਰਾਂ ਨੂੰ ਵੀ ਇਹਨਾਂ ਦਾ ਸਾਥ ਦੋ ਜਿਹਦਾ ਘਰ ਉੱਜੜ ਜਾ ਪਤਾ ਉਹਨੂੰ ਨਾ ਜਿਹੜਾ ਬੀਤਣ ਦੀ ਪਤਾ ਉਹਨੂੰ ਦਾ ਸਾਰਿਆਂ ਨੂੰ ਬੇਨਤੀ ਸਰਕਾਰਾਂ ਨੂੰ ਬੇਨਤੀ ਕੀ ਇਹਨਾਂ ਦੀ ਸਹਾਰ ਲੋ ਆਗੇ ਸਾਰਿਆਂ ਤੋਂ ਤੁਹਾਨੂੰ ਜੋ ਗੱਗੂ ਸਿੰਘ ਦੱਸਿਆ ਕਿ ਇੱਥੋਂ ਦਾ ਇਧਰੋਂ ਮਮਾ ਨਾਲ ਅੱਗ ਆਈ ਐ ਬਹੁਤ ਸਪ ਇਨਾ ਹੋ ਚਾਰਨਾਂ ਇਨਾ ਨੁਕਸਾਨ ਹੋਇਆ ਕਿ ਬੇਹੱਦ ਇਹਨਾਂ ਨੇ ਆਪਣੇ ਸਾਰੇ ਜਿੰਨੇ ਨਾਮ ਜਾਣਾ ਲੱਗੂ ਜੀ ਹੋ ਗਏ ਹੁਣ ਰਾਜ ਚੱਕਦੇ ਜਿੰਨੇ ਵੀਰਿਆਂ ਇਹਨਾਂ ਨੇ ਭੱਜ ਭੱਜ ਕੇ ਨਾ ਜਾਨਾ ਬਚਾਈਆਂ ਇਹ ਕਿ ਮਾਲਿੰਗਸਾਂ ਤੇ ਬਹੁਤ ਹੋ ਸਕਾ ਇਹਨਾਂ ਵਿਚਾਰਿਆਂ ਦਾ ਆਪਾਂ ਤੇ ਬੇ ਲਿਮਟ ਨੁਕਸਾਨ ਇਨਾ ਹੋ ਚੁੱਕਾ ਕਿ ਇਹ ਵਿਚਾਰੇ ਸਾਰੀ ਉਮਰ ਉੱਠ ਨਹੀਂ ਸਕਦੇ ਇਹਨਾਂ ਦੇ ਬੇਟੀਆਂ ਦਾ ਵਿਆਹ ਇਹਨਾਂ ਨੇ ਕੁਝ ਪੈਸੇ ਵੀ ਇਕੱਠੇ ਕੀਤੇ ਹੀ ਨਹੀਂ ਉਹ ਵੀ ਸਰਗੇ ਸਵਾਹ ਹੋ ਗਏ ਬੱਕੜੀਆਂ ਕੀ ਹੋ ਗਿਆ ਜਵਾਕ ਕੀ ਹੋ ਗਿਆ ਇਹਨਾਂ ਇੰਨਾ ਨੁਕਸਾਨ ਹੋਇਆ ਕਿ ਆਪਾਂ ਬੀ ਲਿਮਟ ਆਪਾਂ ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਆ ਕਿ ਇਹਨਾਂ ਵਿਚਾਰਨ ਕੋਈ ਨ ਕੋ ਹੱਲ ਕੀਤਾ ਜਾਵੇ ਲੱਗੇ ਪਿੰਡਾਂ ਵਾਲੇ ਬਹੁਤ ਮਤ ਕੰਡਿਆ ਰਾਜ ਚੱਕ ਹੋ ਗਿਆ ਚੈਨਲ ਹੋ ਗਿਆ ਮੰਮੀ